ਸ਼੍ਰੀਲੰਕਾ ਦੇ ਵਸਨੀਕ ਇੱਕ ਲੜਕੇ ਅਤੇ ਲੜਕੀ ਨੂੰ ਕਿਡਨਾਪ ਦੇ ਮਾਮਲੇ ਨੂੰ 24 ਘੰਟੇ ਵਿੱਚ ਅਮਰਸਰ ਪੁਲਿਸ ਕਮਿਸ਼ਨਰ ਰੇਟ ਨੇ ਮਾਮਲਾ ਹੱਲ ਕਰਨ ਵਿੱਚ ਸਫਲਤਾ ਹਾਸਲ ਕੀਤੀ ਹੈ। ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਦੇ ਪ੍ਰੈਸ ਕਾਨਫਰੰਸ ਕਰਕੇ ਪੱਤਰਕਾਰਾਂ ਨੂੰ ਦੱਸਦੇ ਹੋਏ ਕਿਹਾ ਕਿ ਸ਼੍ਰੀਲੰਕਾ ਦੇ ਵਸਨੀਕ ਜਹਾਨ ਕਾਪ੍ਰਿਕਾ ਲਲਿਤ ਪਿਆਨਥਾ ਕਨਿਸ਼ਕ ਸੁਮਰਥਨ ਅਤੇ ਨੀਲੂ ਜਤਿਨ ਨੇ ਪਾਰਟ ਆਣਾ ਸੀ। ਉਹਨਾਂ ਦੀ ਮੁਲਾਕਾਤ ਦਿੱਲੀ ਵਿੱਚ ਇੱਕ ਸ਼੍ਰੀਲੰਕਾ ਦੇ ਲੜਕੇ ਆਥੀਆ ਨਾਲ ਹੋਈ ਇਹ ਲੋਕ ਆਥੀਆ ਨੂੰ ਪਹਿਲੀ ਵਾਰ ਮਿਲੇ ਸਨ ਇਸ ਨੇ ਸਾਰਿਆਂ ਨੂੰ ਅਲਬਾਂਲੀਆਂ ਦਾ ਵਰਕ ਵਿਆਹ ਦੇਣ ਲਈ ਅੰਮ੍ਰਿਤਸਰ ਪਹੁੰਚਣ ਵਾਸਤੇ ਕਿਹਾ ਅੰਮ੍ਰਿਤਸਰ ਪਹੁੰਚ ਕੇ ਉਹ ਇੱਕ ਹੋਟਲ ਵਿੱਚ ਰੁਕੇ ਹੋਟਲ ਵਿੱਚ ਰੁਕਣ ਤੋਂ ਬਾਅਦ ਉਹਨਾਂ ਨੇ ਉਹਨਾਂ ਦੇ ਦੋ ਸਾਥੀਆਂ ਨੂੰ ਵੀਜ਼ਾ ਜ਼ੋਨ ਦਾ ਝਾਂਸਾ ਦੇ ਕੇ ਨਾਲ ਲੈ ਗਏ ਅਤੇ ਉਹਨਾਂ ਨੂੰ ਬੰਦਕ ਬੁਲਾ ਕੇ ਉਹਨਾਂ ਦੇ ਸਾਥੀਆਂ ਕੋਲੋਂ ਪ੍ਰੋਤੀ ਮੰਗਰੇ ਸਨ ਥਾਣਾ ਰਾਮਬਾਗ ਨੇ ਸ਼ਿਕਾਇਤ ਦੇ ਆਧਾਰ ਤੇ ਪੁਲਿਸ ਨੇ ਤੁਰੰਤ ਕਾਰਵਾਈ ਕਰਦੇ ਹੋਏ ਦੋਸ਼ੀਆਂ ਨੂੰ ਫੜਨ ਵਿੱਚ ਸਫਲਤਾ ਹਾਸਲ ਕੀਤੀ ਹੈ ਆਓ ਦਿਖਾਨੇ ਆ ਲਾਈਵ ਤਸਵੀਰਾਂ ਅਮਰਸਰ ਤੋਂ ਚੀਫ ਰਿਪੋਰਟਰ ਪੰਕਜ ਮਗਵੀ ਦੀ ਖਾਸ ਰਿਪੋਰਟ ਆਈਬੀਐਨ 7 ਖਬਰਨਾਮਾ ਹਰ ਖਬਰ ਸੱਚ ਕੇ ਸਾਥ ਇਹਨੇ ਉਹਨਾਂ ਨੂੰ ਕਿਹਾ ਵੀ ਤੁਹਾਨੂੰ ਐਲਬੇਨੀਆ ਜਿਹੜਾ ਮੁਲਕ ਹੈ ਉਥੋਂ ਦਾ ਵੀਜ਼ਾ ਲਵਾ ਦਿੱਤਾ ਜਾਵੇ ਤੇ ਇਹ ਉਸ ਚਾਂਸੇ 'ਚ ਆ ਗਏ ਇਹਨੇ ਕਿਹਾ ਵੀ ਠੀਕ ਹੈ ਉਹਨੇ ਕਿਹਾ ਕੁਝ ਪੈਸੇ ਲੱਗਣਗੇ ਤੇ ਤੁਸੀਂ ਸਾਨੂੰ ਵੀਜ਼ਾ ਲਵਾ ਦਿਓ ਸੋ ਜਿਹੜੇ 6 ਜਣੇ ਘੁੰਮਣ ਆਏ ਸੀ ਉਹਨਾਂ ਚੋਂ 4 ਜਣੇ ਆ ਉਹਨਾਂ ਨੇ ਕਿਹਾ ਅੰਮ੍ਰਿਤਸਰ ਵੀਜ਼ਾ ਲੱਗ ਗਿਆ ਇਹ ਅੰਮ੍ਰਿਤਸਰ ਤੁਹਾਨੂੰ ਮਿਲਣਾ ਪੈਣਾ ਜਾ ਕੇ ਇੱਥੇ ਆ ਕੇ ਡਿਵਾਈਨ ਹੋਟਲ ਬੱਸ ਸਟੈਂਡ ਦੇ ਸਾਹਮਣੇ ਉੱਥੇ ਆ ਕੇ ਇਹ 4 శ్రీਲੰਕਨ ਨੈਸ਼ਨਲਸ ਜਿਹੜੇ ਆਏ ਇਹਦੇ ਚੋਂ ਇੱਕ ਨਿਲੂ ਚੀਤੇ ਨੇ ਇੱਕ ਉਹਨਾਂ ਦੇ ਹੈਗੇ ਜੋਹਨ ਆਰਬੀਕਾ ਲਲਤ ਰਿੰਕਾ ਕਨਿਸ਼ਕਾ ਉਸਮਰਧਨ ਇਹ ਸਾਰੇ ਉੱਤੇ ਦਿੱਲੀ ਸੀਗੇ ਇਹ ਜਿਹੜਾ ਅਸੀਥਾ ਨਾਮ ਦਾ ਇੱਕ ਬੰਦਾ ਦੱਸ ਰਿਹਾ ਜਿਹੜਾ ਇਹਨਾਂ ਨੂੰ ਉੱਤੇ ਦਿੱਲੀ ਮਿਲਿਆ ਸੀ ਸੋ ਜਦੋਂ ਇਹ ਚਾਰ ਲੋਕ ਇੱਥੇ ਆ ਗਏ ਤਾਂ ਇਹਨਾਂ ਚੋਂ ਇੱਕ ਲੇਡੀ ਔਰ ਇੱਕ ਮੇਲ ਨੂੰ ਇਹਨਾਂ ਨੇ ਕਿਹਾ ਕਿ ਤੁਹਾਨੂੰ ਅਸੀਂ ਤੁਹਾਡਾ ਵੀਜ਼ਾ ਲੱਗਿਆ ਤੁਸੀਂ ਸਾਡੇ ਨਾਲ ਚੱਲੋ ਦੂਜੇ ਉੱਥੇ ਹੀ ਰਹਿ ਕੇ ਹੋਟਲ 'ਚ ਉਹ ਇੱਥੇ ਇੱਥੋਂ ਨਾਲ ਲੈ ਕੇ ਚਾਂਸੇ ਦਾ ਕਿ ਵੀਜ਼ਾ ਤੁਹਾਡਾ ਲੱਗ ਜਾਏਗਾ ਉਸ ਤੋਂ ਬਾਅਦ ਜਾ ਕੇ ਇਹਨਾਂ ਨੂੰ ਕਾਲ ਕੀਤੀ ਉਹਨਾਂ ਨੇ ਕਿ ਤੁਹਾਡੇ ਬੰਦੇ ਦੋ ਕਿਡਨਾਪ ਹੋ ਗਏ ਤੁਸੀਂ 8000 ਯੂ ਐਸ ਡਾਲਰ ਸਾਨੂੰ ਦਿਓ ਨਹੀਂ ਤਾਂ ਹੀ ਇਹ ਬੰਦੇ ਰੀਲੀਜ਼ ਹੋ ਸਕਣਗੇ ਸੋ ਪੁਲਿਸ ਨੂੰ 30 12 ਨੂੰ ਇਹ ਸ਼ਿਕਾਇਤ ਮਿਲੀ ਸੀ ਏ ਡਿਵੀਜ਼ਨ ਰਾਮਬਗ ਥਾਣੇ ਚ ਇਮੀਡੀਏਟਲੀ ਪਰਚਾ ਦਰਜ ਕੀਤਾ ਗਿਆ 192 ਨੰਬਰ ਔਰ ਉਹਦੇ ਜੀ 30 ਦੇ ਵਿੱਚ ਡੀ ਸੀ ਪੀ ਮਂਦੇਰ ਸਾਹਿਬ ਦੀ ਸੁਪਰਵੀਜ਼ਨ ਦੇ ਵਿੱਚ ਰਪਾਲ ਸਿੰਘ ਏ ਡੀ ਸੀ ਪੀ ਵਿਨੀਤ ਸਾਡੇ ACP ਸਾਹਿਬ ਹੀ ਸੀ ਔਰ ਨਾਲ ਬਲਜਿੰਦਰ ਔਰ ਕਪਿਲ ਜਿਹੜੇ ਇਹਨਾਂ ਦੇ ਐਸਐਚਓ ਤੇ ਚੌਕੀ ਇਨਚਾਰਜ ਸਾਰੇ ਇਕਦਮ ਐ ਐਕਸ਼ਨ ਚ ਆਏ ਬੜਾ ਸਵਿਫਟ ਐਕਸ਼ਨ ਕੀਤਾ ਗਿਆ ਔਰ ਜਿੱਥੇ ਦੋਨੇ ਬੰਦੇ ਪਹਿਲਾਂ ਰਿਕਵਰ ਕੀਤੇ ਗਏ ਹੁਸ਼ਿਆਰਪੁਰ ਏਰੀਏ ਚ ਉਸ ਅਸੀਂ ਹੁਸ਼ਿਆਰਪੁਰ ਪੁਲਿਸ ਦੀ ਵੀ ਕੁਝ ਹੈਲਪ ਲਈ ਜਦੋਂ ਇਕਵਰੇ ਰਿਕਵਰ ਹੋ ਗਏ ਤੇ ਅਸੀਂ ਟ੍ਰੇਸ ਕਰਨ ਚ ਲੱਗੇ ਉਹਦੇ ਚ ਦੋ ਮੁਲਜ਼ਮ ਜਿਹੜੇ ਤਿੰਨਾਂ ਚੋਂ ਫੜੇ ਗਏ ਇਕ ਦਾ ਨਾਮ ਹੈ ਅੰਕਿਤ ਇਹ 22 ਸਾਲ ਦਾ ਹੈਗਾ ਇਹ ਰਾਮਗੜ ਪਿੰਡ ਪੰਦਾ ਕਪੂਰਥਲੇ ਚ ਉਥੋਂ ਦਾ ਰਹਿਣ ਵਾਲਾ ਹੈ ਇਟਲੀ ਤੋਂ ਡਿਪੋਰਟ ਹੋਇਆ ਹੋਇਆ ਹੈ 5 ਮਹੀਨੇ ਪਹਿਲਾਂ ਉਹ ਇੱਕ ਇਮੀਗ੍ਰੇਸ਼ਨ ਕੰਪਨੀ ਦੇ ਵਿੱਚ ਜਲੰਧਰ ਕੰਮ ਕਰ ਰਿਹਾ ਹੈ ਰਾਈ ਦੇ ਵਿੱਚ 12ਵੀਂ ਪਾਸ ਹੈ ਇੰਦਰਜੀਤ ਜਿਹੜਾ ਹੈ ਇਹ ਚੰਦਪੁਰ ਪਿੰਡ ਹੈਗਾ ਪਤਾਰਾ ਥਾਣਾ ਡਿਸਟ੍ਰਿਕਟ ਜਲੰਧਰ ਰੂਰਲ ਦੇ ਵਿੱਚ 22 ਸਾਲ ਦਾ ਹੈ ਤੇ 12ਵੀਂ ਪਾਸ ਹੈ ਕੰਮ ਕੋਈ ਨਹੀਂ ਕਰਦਾ ਇਹਨਾਂ ਦਾ ਪਿਛੋਕੜ ਦੇਖੀਏ ਤਾਂ ਜਿਹੜਾ ਇੰਦਰਜੀਤ ਹੈ ਇਹਦੇ ਖਿਲਾਫ ਤਿੰਨ ਮੁਕਦਮੇ ਪਹਿਲਾਂ ਜੱਟ ਜੀ ਨੇ 1458 ਵਗੈਰਾ ਦਾ ਜਿਹੜਾ ਸੀਰੀਅਸ ਹੁੰਦਾ ਹੈ ਇਸੇ ਨੂੰ ਲਰਕਿੰਗ ਹਾਊਸ ਸਟ੍ਰੈਸਪਾਇਸ ਐਟ ਨਾਈਟ ਐਂਡੀਪੀਐਸ ਦਾ ਹੈਗਾ ਰਾਮਾ ਮੰਡੀ ਜਲੰਧਰ ਕਮਿਸ਼ਨਰੇਟ ਚ ਨਕੋਦਰ ਫਗਵਾੜਾ ਦੇ ਵਿੱਚ ਵੀ ਆਰਮਜ਼ ਐਕਟ ਦਾ ਇੱਥੇ ਪਰਚਾ ਹੈਗਾ ਸੋ ਕ੍ਰਿਮੀਨਲ ਮਾਈਂਡ ਦੇ ਬੰਦੇ ਨੇ ਜਿਹੜੀ ਇਹਨਾਂ ਦੇ ਬਰਾਮਦਗੀ ਹੋਈ ਹੈ ਉਹ ਇੱਕ ਕਾਰ ਹੈ ਸਵਿਫਟ ਡਿਜ਼ਾਇਰ ਔਰ ਕੁਝ ਪੈਸੇ ਇਹਨਾਂ ਨੇ ਉਹਦੇ ਜਿਹੜਾ ਅਨਕਿਤ ਹੈ ਉਹਦੇ ਖਾਤੇ 'ਚ ਪਾਏ ਸੀਗੇ ਉਹ ਵੀ ਅਸੀਂ ਫ੍ਰੀਜ਼ ਕਰਾ ਰਹੇ ਹਾਂ ਸੋ ਮੈਂ ਇਹਨੂੰ ਸਾਰੀ ਟੀਮ ਨੂੰ ਮੁਬਾਰਕਬਾਦ ਦਿੰਦਾ ਕਿ ਚੰਦ ਹੀ ਘੰਟੇ ਦੇ ਵਿੱਚ ਇਹ ਸਾਰੀ ਜਦੋਂ ਪੁਲਿਸ ਨੂੰ ਤਲਾਬ ਮਿਲਣ ਤੋਂ ਬਾਅਦ ਕਾਰਵਾਈ ਕੀਤੀ ਗਈ ਔਰ ਦੋਨੋਂ শ্রীলੰਕਨ ਨੈਸ਼ਨਲ ਸਹੀ ਸਲਾਮਤ ਬਰਾਮਦ ਕੀਤੇ ਗਏ ਔਰ ਤਿੰਨਾਂ 'ਚੋਂ ਦੋ ਮੁਲਜ਼ਮ ਅਸੀਂ ਫੜ ਲਿਆ ਤੀਸਰਾ ਮੁਲਜ਼ਮ ਵੀ ਜਲਦੀ ਫੜਿਆ ਜਾਏਗਾ ਇਹ ਜਿਹੜੀ ਇਹਨਾਂ ਦੀ ਗ੍ਰਿਫਤਾਰੀ ਦੀ ਜਗ੍ਹਾ ਹੋ ਗਈ ਪਿੰਡ ਤੱਲਣ ਕਾਫੀ ਮਸ਼ਹੂਰ ਪਿੰਡ ਹੈ ਜਿੱਥੇ ਗੁਰਦੁਆਰਾ ਸਾਹਿਬ ਵੀ ਨੇ ਜਲੰਧਰ ਦੇ ਹਾਤੀ ਦੇ ਵਿੱਚ ਪੈਂਦਾ ਹੈ ਉੱਥੇ ਇਹ ਗ੍ਰਿਫਤਾਰ ਕੀਤੇ ਗਏ ਨੇ ਜਿਹੜਾ ਇੱਕ ਲੜਕਾ ਬਾਕੀ ਆ ਉਹ ਗੁਰਪ੍ਰੀਤ ਹੈਗਾ ਪੀਰ ਮਾਨਾ ਬਟਾਲਾ ਗੁਰਦਾਸਪੁਰ ਦਾ ਇਹ ਵੀ ਇਟਲੀ ਤੋਂ ਵਾਪਸ ਆਇਆ ਹੈ ਇਮੀਗ੍ਰੇਸ਼ਨ ਦਾ ਕੰਮ ਕਰ ਰਿਹਾ ਹੈ ਤਾਂ ਕੰਪਲੇਂਟ ਕੌਣ ਸੀਗਾ ਤੁਹਾਡੇ ਕੋਲ ਕੰਪਲੇਂਟ ਨਹੀਂ ਕੀਤੀ ਸੀ ਆਪਾਂ ਨੂੰ ਜਿਹੜੇ ਨਾਲ ਦੇ ਦੋ ਬੰਦੇ ਸੀ ਜਿਹਨਾਂ ਚੋਂ ਨੀਲੀ ਜੀਤਨ ਹੈਗਾ ਇਹ শ্রীলੰਕਨ ਨੈਸ਼ਨਲ ਹੀ ਹੈ ਉਨੇ ਕੰਪਲੇਨਟ ਕੀਤੀ ਸੀ ਕਿ ਇਦਾਂ ਸਾਡੇ ਸਾਥੀ ਇੱਕ ਲੇਡੀ ਤੇ ਇੱਕ ਏਜੰਟਸ ਨੂੰ ਇਦਾਂ ਲੈ ਗਏ ਸੀਗੇ ਝਾਂਸਾ ਦੇ ਕੇ ਤੇ ਹੁਣ ਸਾਨੂੰ ਪਤਾ ਲੱਗਿਆ ਕਿ ਸਾਨੂੰ ਕਿਡਨਾਪਿੰਗ ਦੀ ਇੱਕ ਧਮਕੀ ਦੇ ਕੇ ਪੈਸੇ ਫਰੋਤੀ ਦੇ ਤੌਰ ਤੇ ਪੁਆਏ ਜਾ ਰਹੇ ਨੇ ਕਿ ਨਾ ਗੈਂਗ ਕਿਡਨਾਪ ਕਰਨ ਵਾਲਾ ਹੈ ਜਿਹੜੇ ਇਮੀਗ੍ਰੇਸ਼ਨ ਦੇ ਕੰਮ ਕਰਦੇ ਆ ਕਿ ਦੇਖੋ ਬੇਸਿਕਲੀ ਤਾਂ ਜੋ ਇਹਦੇ ਚ ਪਤਾ ਲੱਗਿਆ ਕਿ ਇਹ ਬੰਦੇ ਕ੍ਰਿਮੀਨਲ ਪ੍ਰਵਿਰਤੀ ਦੇ ਤਾਂ ਹੈ ਜਿਵੇਂ ਮੈਂ ਤੁਹਾਨੂੰ ਦੱਸਿਆ ਹਰਮਜ਼ਾ 10 DPS ਹੈ ਔਰ 458 ਬੜੀ ਸੀਰੀਅਸ ਕ੍ਰਾਈਮ ਹੁੰਦਾ ਉਹਦੇ ਚ ਵਾਂਟਡ ਨੇ ਹੁਣ ਜਿਹੜੀ ਕੜੀ ਜੁੜਨੀ ਆ ਉਹ ਜਿਹੜਾ ਅਸੀਥਾ ਨਾਮ ਦਾ శ్రీਲੰਕਾ ਨੇ ਇਹਨਾਂ ਨੂੰ ਮਿਲਿਆ ਉਹ ਤੇ ਦਿੱਲੀ ਜਿਨੇ ਸਾਰੀ ਦੱਸ ਪਾਈ ਔਰ ਜਿਨੇ ਇਹਨਾਂ ਨੂੰ ਲਿਓਰ ਕੀਤਾ ਇਸ ਕੰਮ ਚ ਇਹ ਤੁਹਾਨੂੰ ਇਦਾਂ ਵੀਜ਼ਾ ਮਿਲ ਜੇਗਾ ਉਹ ਸਾਰੀ ਕਾਂਸਪਰੇਸੀ ਉਸ ਤੋਂ ਵੀ ਕਲੀਅਰ ਹੋਣੀ ਹੈ ਬਟ ਇਹਨਾਂ ਤੋਂ ਇਹ ਗੱਲ ਬੜੀ ਕਲੀਅਰ ਹੈ ਕਿ ਇਹ ਬੰਦੇ ਕ੍ਰਿਮੀਨਲ ਮਾਈਂਡ ਦੇ ਸੀ ਔਰ ਕ੍ਰਿਮੀਨਲ ਇੰਟੈਂਸ਼ਨ ਨਾਲ ਹੀ ਇਹ ਸਾਰੀ ਯੋਜਨਾਬੱਧ ਤਰੀਕੇ ਨਾਲ ਹੀ ਅੰਮ੍ਰਿਤਸਰ ਲਿਆਂਦਾ ਗਿਆ ਔਰ ਉਹਨਾਂ ਨੇ ਇਤੋਂ ਹੋਟਲ ਚ ਰਖਾਇਆ ਔਰ ਰਖਾ ਕੇ ਮੁੜ ਕੇ ਦੋ ਜਣੇ ਨੂੰ ਲੈ ਕੇ ਦੂਰ ਨੂੰ ਰਹਿਣਤਾ ਸੋ ਦੈਟ ਉਹ ਪੈਸੇ ਜਿਹੜੇ ਆ ਉਹ ਵਸੂਲ ਕਰ ਸਕਣ ਸੋ ਇਹ ਬੇਸਿਕਲੀ ਜਿਹੜਾ ਗੈਂਗ ਚੱਲ ਰਿਹਾ ਹੈ ਨੈਸ਼ਨਲ ਲੈਵਲ ਤੇ ਚੱਲ ਰਿਹਾ ਕਿਉਂਕਿ ਉਸ ਦਾ ਸ਼੍ਰੀਲੰਕਾ ਦੇ ਲੋਕਾਂ ਨੂੰ ਇੱਥੇ ਲੈ ਕੇ ਆਣਾ ਚਾਹਣਾ ਦੇਖੋ ਨੈਸ਼ਨਲ ਲੈਵਲ ਵਾਲੀ ਗੱਲ ਤਾਂ ਆਪਾਂ ਇੱਕ ਜੋੜ ਸਕਦੇ ਹਾਂ ਕਿ ਦਿੱਲੀ ਬੰਦੇ ਘੁੰਮਣ ਆਏ ਔਰ ਜਿਹੜਾ ਉੱਥੇ ਦਾ ਬੰਦਾ ਇਹਨਾਂ ਨੂੰ ਮਿਲਿਆ ਜਿਹਦਾ ਜਿੰਨੇ ਮਹੀਨੇ 10 ਪਾਈ ਹੈ ਅਸੀਤਾ ਨਾਮ ਦਾ ਜਿਹੜਾ ਸ਼੍ਰੀਲੰਕਾ ਲੜਕਾ ਹੁਣ ਇਹਨਾਂ ਦੇ ਸਾਰੇ ਅਸੀਂ ਪੁਛਗਿੱਟ ਦੇ ਵਿੱਚ ਉਹਨੂੰ ਪਹਿਲਾਂ ਤਾਂ ਨਾਮਜ਼ਦ ਕਰਕੇ ਟਰੈਕ ਕਰਕੇ ਉਹਨੂੰ ਫੜਨਾ ਬੜਾ ਜ਼ਰੂਰੀ ਹੈ ਕਿਉਂਕਿ ਦੇਖੋ ਆਪਣੇ ਮੁਲਕ ਦੇ ਬੰਦੇ ਨਾਲ ਬੰਦਾ ਜ਼ਿਆਦਾ ਘੁੱਲ ਮਿਲ ਜਾਂਦਾ ਜਦੋਂ ਘੁੰਮਣ ਆਇਆ ਐ ਐਕਚੁਅਲੀ ਦੇ ਫੀਲ ਮੋਰ ਸਿਕਰ ਉਸ ਤੋਂ ਬਾਅਦ ਉਹਨੇ ਅੱਗੇ ਇਹਨਾਂ ਦੀ ਨਾਲ ਕਿਦਾਂ ਕੰਟੈਕਟ ਸੀਗਾ ਅੰਕਿਤਨਾ ਤੇ ਜਿਹੜਾ ਮੁੰਡਾ ਇੰਦਰਜੀਤ ਤੇ ਦੂਜਾ ਗੁਰਪ੍ਰੀਤ ਹੈਗਾ ਸੋ ਉਹ ਵੀ ਸਾਰੀ ਕੜੀ ਦੇਖੀ ਜਾਊਗੀ ਅਸੀਂ ਤੁਹਾਡੇ ਨਾਲ ਤਾਂ ਸ਼ੇਅਰ ਕੀਤਾ ਕਿਉਂਕਿ ਇਮੀਡੀਏਟਲੀ ਇਹ ਸੈਂਸੇਸ਼ਨਲ ਕ੍ਰਾਈਮ ਹੈ ਕਿਡਨੈਪਿੰਗ ਐਕਸਟਰਸ਼ਨ ਔਰ ਕੱਲ ਨੂੰ ਕਿਸੇ ਫੋਰਨ ਨੇਸ਼ਨਲ ਦੀ ਜਾਨ ਨੂੰ ਵੀ ਖਤਰਾ ਬਣ ਸਕਦਾ ਸੀਗਾ শ্রীলੰਕਾ ਵਿੱਚ ਕੁਮਨਾ ਸੀ ਕਿ ਅਥੋ ਦੀ ਵਿਦੇਸ਼ ਪੇ ਜੰਦੀ ਖਰਾਕ ਦੇ ਵਿੱਚ ਹੀ ਆਏ ਨਹੀਂ ਆਏ ਤਾਂ ਘੁੰਮਣੇ ਸੀ ਉਹ ਕਹਿੰਦੇ ਸੀ ਤੇਰੀ ਉੱਥੇ ਇਹ ਗੱਲ ਚੱਲੀ ਵੀ ਤੁਹਾਨੂੰ ਐਲਬੇਨੀਆ ਭੇਜ ਦਈਏ ਬਿਕੋਜ਼ ਤੁਹਾਨੂੰ ਪਤਾ ਹੈ ਕਿ ਉੱਥੇ ਵੀ ਇਕਨੋਮੀ ਦੇ ਵਿੱਚ ਪ੍ਰੋਬਲਮ ਤਾਂ ਹੈ ਹੀ ਹੈ ਚੱਲ ਰਹੀ ਆਪਾਂ ਪੜਦੇ ਆਂ ਸਾਰੇ ਕਿਹੜਾ ਮਤਲਬ ਕਿ শ্রীলੰਕਾ ਨਾਲ ਕਿਤੇ ਕੋਨਟੈਕਟ ਹੋਇਆ ਸੀ ਮਾਦਾ ਵਿੱਚ ਨਹੀਂ শ্রীলੰਕਾ ਦੀ ਨਹੀਂ ਗੱਲ ਦੱਸੀ ਉਹਨਾਂ ਨੇ ਦਿੱਲੀ ਦੀ ਦੱਸੀ ਹੈ ਉਹਨਾਂ ਦੀ ਪੁੱਛਗਿੱਛ ਤੋਂ ਵੀ ਜਿਹੜੀ ਮੁੱਢਲੀ ਹੋਈ ਉਹ ਤੋਂ ਇੱਕ ਗੱਲ ਆ ਉਹ ਕੈਲੀਬ੍ਰੇਟ ਕੁਸ਼ ਹੋਈ ਹੈ ਬਾਕੀ ਤਸਦੀਕ ਕਰਨੀਆਂ ਜ਼ਰੂਰੀ ਨੇ ਅਜ ਤੱਕ ਪਹਿਲੇ ਵੀ ਇਹਨਾਂ ਨੇ ਕੋਈ ਇਦਾਂ ਹੀ ਅਲੋਟਮੈਂਟ ਕੀਤੀ ਹੈ ਜਿਹੜੇ ਦੋ ਦੋ ਸੀ ਨਹੀਂ ਆ ਦੇਖ ਲਾਫ ਤਿੰਨ ਪਕਦਮੇ ਨੇ ਉਹ ਡਿਫਰੈਂਟ ਹੈ ਉਹ ਤਾਂ ਇੱਕ ਤਾਂ ਰਾਤ ਨੂੰ ਜਾ ਕੇ ਸੱਟਾ ਮਾਰਨੀ ਹੈ ਕਿਸੇ ਦੇ ਇੱਕ ਐਨਡੀਪੀਐਸ ਐਕਟ ਦਾ ਹੈਗਾ ਨਕੂਦਰ ਰਾਮਾ ਮੰਡੀ ਤੇ ਫੁਵਾੜੇ ਦੇ ਵਿੱਚ ਆਰਮਜ਼ ਐਕਟ ਦਾ ਵੀ ਹੈ ਸੋ ਉਤੋਂ ਕਲੀਅਰ ਹੁੰਦਾ ਕਿ ਬੰਦਾ ਕ੍ਰਿਮੀਨਲ ਬੈਂਟ ਆਫ ਮਾਈਂਡ ਦਾ ਤਾਂ ਹੈ ਤੇ ਉਹਦੀ ਜਾਨ ਬਚਾਉਣੀ ਜ਼ਰੂਰੀ ਹੁੰਦੀ ਹੈ ਉਸ ਗ੍ਰਿਫਤਾਰੀ ਐਸੀ ਕਰਕੇ ਅਗਲੇ ਦਿਨ ਕੀਤੀ ਅਸੀਂ ਕਾਲੀ ਨਹੀਂ ਕੀਤੀ ਅਸੀਂ ਪਹਿਲਾਂ ਉਹ ਬੰਦੇ ਸਿਕਯੁਰ ਕੀਤੇ ਹੁਸ਼ਿਆਰਪੁਰ ਪੁਲਿਸ ਦੀ ਵੀ ਹੈਲਪ ਲਈ ਤੇ ਅਸੀਂ ਇਮੀਡੀਏਟਲੀ ਐਕਸ਼ਨ 'ਚ ਆਨ ਕਰਕੇ ਹੀ ਇਹ ਵੱਡਾ ਜਿਹੜਾ ਇੱਕ ਖਤਰਾ ਇਹਨਾਂ ਦੀ ਜਾਨ ਨੂੰ ਟਲ ਗਿਆ ਥੈਂਕ ਯੂ ਜੀ